ਵੀਰ ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਈ ਲੋਕਾਂ ਦੇ ਨਾਲ ਵਾਅਦੇ ਕੀਤੇ ਸਨ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ?
ਦੇਖੋ, ਪਹਿਲਾਂ ਲੋਕਾਂ ਦੇ ਵਿੱਚ ਵਾਕਈ ਬਹੁਤ ਉਤਸ਼ਾਹ ਸੀ ਵੀ ਪਤਾ ਨਹੀਂ ਕੀ ਵੱਖਰਾ ਕੁਛ ਦੇਖਣ ਨੂੰ ਮਿਲੂਗਾ। ਕਾਫੀ ਕੁਛ ਵੱਖਰਾ ਦੇਖਣ ਨੂੰ ਮਿਲਿਆ ਵੀ, ਪਰ ਉਹ ਪੋਜ਼ੀਟਿਵ ਦੀ ਬਜਾਏ ਨੈਗੇਟਿਵ ਦੇਖਣ ਨੂੰ ਮਿਲਿਆ। ਜੋ ਕੁਛ ਗੱਲਾਂ ਇਸ ਪਾਰਟੀ ਨੇ ਲੋਕਾਂ ਨਾਲ ਕਮਿਟ ਕੀਤੀਆਂ ਸੀ, ਉਹ ਸਾਰੀਆਂ ਕੰਟਰਾਡਿਕਟ ਕੀਤੀਆਂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਉਹ ਸਰਕਾਰ ਬਣੀ ਸੀ ਆਮ ਆਦਮੀ, ਤਾਂ ਅੱਜ ਜਿਹੜੇ ਸੀ ਐਮ ਨੇ ਸਾਡੇ ਭਗਵੰਤ ਸਿੰਘ ਮਾਨ, ਉਹਨਾਂ ਦੇ ਮੂੰਹ ਨੂੰ ਲੋਕਾਂ ਨੇ ਕੌ ਉਹਨਾਂ 'ਤੇ ਭਰੋਸਾ ਕਰਦੇ ਹੋਏ ਬਾਨਵੇਂ ਦਾ ਫਤਵਾ ਜਾਰੀ ਕੀਤਾ ਸੀ। ਪਰ ਅੱਜ ਕਰਪਸ਼ਨ ਤੋਂ ਲੈ ਕੇ ਵੀ ਆਈ ਪੀ ਕਲਚਰ, ਜਿੰਨੀਆਂ ਵੀ ਇਹਨਾਂ ਨੇ ਚੀਜ਼ਾਂ ਕਹੀਆਂ, ਅਸੀਂ ਆਮ ਘਰਾਂ ਦੇ ਬੱਚੇ ਹਾਂ, ਸਾਨੂੰ ਸਿਕਿਉਰਟੀਆਂ ਦੀ ਲੋੜ ਨਹੀਂ, ਕਰਪਸ਼ਨ ਖਤਮ ਕਰ ਦਾਂਗੇ, ਰੁਜ਼ਗਾਰ ਦੇ ਦਾਂਗੇ, ਹਰ ਸਟੈਪ 'ਤੇ ਸਰਕਾਰ ਫੇਲ ਹੋਈ ਹੈ ਬੁਰੀ ਤਰ੍ਹਾਂ। ਇੱਥੋਂ ਤੱਕ ਕਿ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਇਹਨਾਂ ਦੇ ਪਾਰਟੀ ਦੇ ਆਪ ਦੇ ਪਿੱਲਰ ਸੀ, ਜਿਹੜੇ ਵਰਕਰ ਪਿੱਲਰ ਹੁੰਦਾ ਹਰ ਪਾਰਟੀ ਦਾ ਵਰਕਰ ਹੈ, ਉਹ ਥੰਮ੍ਹ ਹੁੰਦਾ ਨੇ, ਜਿਨ੍ਹਾਂ ਨੇ ਦਰੀਆਂ ਵਿਛਾਉਣੀਆਂ, ਪਾਰਟੀ ਦਾ ਕੰਮ ਕਰਨਾ, ਅੱਜ ਉਹੀ ਇਹਨਾਂ ਤੋਂ ਬਾਗੀ ਹੋ ਕੇ ਬਹੁਤ ਮੀਡੀਆ ਚੈਨਲਸ 'ਤੇ ਇੰਟਰਵਿਊਜ਼ ਦੇ ਰਹੇ ਨੇ ਅਤੇ ਆਪਦਾ ਦਰਦ ਬਿਆਨ ਕਰ ਰਹੇ ਨੇ।
ਅਕਾਲੀ ਦਲ ਦੇ ਕਈ ਜਿਹੜੇ ਆਗੂ ਹੈ, ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਪਿੱਛੇ ਵੀ ਇੱਕ ਐਮਐਲਏ ਸਾਹਿਬ ਜਿਹੜੇ ਹੈ, ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ, ਪਰ ਕਿਉਂ ਹੋ ਰਹੇ ਸ਼ਾਮਿਲ?
ਦੇਖੋ, ਆਪਾਂ ਸਾਰੇ ਹੀ ਜਾਣਦੇ ਹਾਂ, ਜਦੋਂ ਪਾਵਰ ਹੁੰਦੀ ਹੈ, ਤਿੰਨ ਸਾਲ ਦਾ ਸਮਾਂ ਪਿਆ ਹੁੰਦਾ, ਪੋਲੀਟਿਕਸ ਦੇ ਵਿੱਚ ਇੱਕ ਰਾਤ ਦੇ ਵਿੱਚ ਵੀ ਪ੍ਰਡਿਕਸ਼ਨ ਚੇਂਜ ਹੋ ਜਾਂਦੀ ਹੈ, ਇੱਕ ਬਿਆਨ 'ਤੇ ਸਰਕਾਰਾਂ ਬਦਲ ਜਾਂਦੀਆਂ ਨੇ। ਜਦੋਂ ਪਤਾ ਹੈ ਵੀ ਹਲੇ ਉਹਨਾਂ ਦੀ ਸਰਕਾਰ ਹੈ, ਪਾਵਰ ਦਾ ਆਨੰਦ ਮਾਣਨਾ, ਕੁਛ ਲੋਕ ਲੋਭੀ ਕਿਸਮ ਦੇ ਲੋਕ ਆਪਾਂ ਕਹਿ ਸਕਦੇ ਹਾਂ, ਜਿਹੜੇ ਸਦਾ ਪਾਵਰ 'ਚ ਰਹਿਣਾ ਗਿੱਝੇ ਹੁੰਦੇ ਨੇ ਅਤੇ ਉਹ ਚੂਜ਼ ਕਰਦੇ ਨੇ ਵੀ ਹਮੇਸ਼ਾ ਪਾਵਰਫੁਲ ਸਾਈਡ 'ਤੇ ਅਸੀਂ ਜਾਈਏ, ਪਰ ਇਹ ਬਹੁਤਾ ਸਮਾਂ ਨਹੀਂ ਚੱਲਣਾ।
ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਜਿਹੜੇ ਦਿੱਗਜ ਲੀਡਰ ਨੇ, ਉਹਨਾਂ ਦੀ ਆਪਸੀ ਫੁੱਟ ਰਹੀ ਆ ਹੁਣ ਤੱਕ। ਬੇਸ਼ੱਕ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਜਿੱਤੀ ਹੈ, ਵਧੀਆ ਰਿਸਪੌਂਸ ਮਿਲਿਆ ਹੈ, ਤੇ ਹੁਣ ਅਗਲੀ ਵਾਰੀ ਲੱਗਦਾ ਕਿ ਉਹ ਇਕੱਠੇ ਹੋਣਗੇ, ਕਿਉਂਕਿ ਹਾਲਾਤ ਫਿਰ ਉਹੀ ਦਿਖ ਰਹੇ ਨੇ?
ਦੇਖੋ, ਜਿੰਨੀ ਫੁੱਟ ਪ੍ਰਡਿਕਟ ਕੀਤੀ ਜਾਂਦੀ ਹੈ ਨਾ, ਉਨੀ ਹੈ ਵੀ ਨਹੀਂ। ਅੱਛਾ, ਇੱਕ ਮੇਰਾ ਸੋਚਣਾ, ਆਪਾਂ ਵੀ ਸਾਰੇ ਤੁਸੀਂ ਸਹਿਮਤ ਹੋਵੋਗੇ ਵੀ ਜਦੋਂ ਘਰ ਦੇ ਵਿੱਚ ਵੀ ਕੋਈ ਚਾਰ ਇੱਕ ਇਮੇਜ ਹੁੰਦੀ ਆ, ਪਾਵਰਫੁਲ ਪਰਸਨੈਲਿਟੀ ਹੁੰਦੀ ਆ, ਔਰਾ ਹੁੰਦਾ, ਕੁਛ ਵੀ ਕਹਿ ਲਓ ਤੁਸੀਂ, ਜਦੋਂ ਵੱਡੇ ਲੀਡਰ ਨੇ, ਲੀਡਰ ਸਾਹਿਬਾਨ ਨੇ, ਹਰ ਬੰਦੇ ਦਾ ਇੱਕ ਅੰਦਰੋਂ ਵਿਸ਼ ਹੁੰਦੀ ਹੈ ਗਰੋ ਕਰਨ ਦੀ ਵੀ ਮੈਂ ਐਮ ਐਲ ਏ ਬਣਾ, ਉਹ ਤੋਂ ਬਾਅਦ ਮਿਨਿਸਟਰ ਬਣਾ, ਫਿਰ ਮੈਂ ਕੈਬਨਿਟ ਦੇ ਵਿੱਚ ਮਿਨਿਸਟਰ ਬਣਨ ਤੋਂ ਬਾਅਦ ਮੈਂ ਸੀ ਐਮ ਬਣਾ, ਬਹੁਤ ਤਰ੍ਹਾਂ ਦੀ ਦੌੜ ਹੁੰਦੀ ਹੈ। ਇਹ ਪਾਰਟੀ ਇੱਕ ਸਮੁੰਦਰ ਹੈ, ਸਾਰੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਆਉਣ ਵਾਲੇ ਟਾਈਮ 'ਚ ਆਪਾਂ ਦੇਖਾਂਗੇ ਇਹ ਠੀਕ ਹੈ। ਕੁਛ ਟਾਈਮ ਲਈ ਕਿਸੇ ਨੂੰ ਹਰਟ ਹੁੰਦਾ, ਮੰਨ ਲਓ ਜਿਸ ਵੇਲੇ ਮੈਂ ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਤੋਂ ਸੁਣਨ ਨੂੰ ਮਿਲਦਾ ਹੈ ਵੀ ਕੁਛ ਲੋਕ ਕਿਸੇ ਲੀਡਰ ਦੇ ਫੈਨ ਨੇ, ਕਿਸੇ ਦੇ ਨਾਲ ਨੇ, ਕੁਛ ਲੌਬੀ ਕਿਸੇ ਦੇ ਨਾਲ ਹੈ। ਤਾਂ ਪਾਰਟੀ ਇੱਕ ਬਹੁਤ ਵੱਡਾ ਸਮੁੰਦਰ ਹੈ, ਸਭ ਦੀਆਂ ਭਾਵਨਾਵਾਂ ਦਾ ਖਿਆਲ ਰੱਖ ਕੇ ਸਭ ਨੂੰ ਇਕੱਠੇ ਲੈ ਕੇ ਤੁਰਨਾ।
padiala ਸਾਹਿਬ, ਕਦੋਂ ਲੱਗਦਾ ਵੀ ਜਿਹੜਾ ਲੀਡਰ ਹੈ ਕੋਈ ਵੀ ਹੈ, ਭਾਵੇਂ ਭਾਵੇਂ ਜਗਮੋਹਨ ਸਿੰਘ ਕੰਗ ਨੂੰ ਲੈ ਲਓ, ਭਾਵੇਂ ਹੋਰ ਲੀਡਰਾਂ ਨੂੰ ਲੈ ਲਓ, ਕਦੋਂ ਲੱਗਦਾ ਕਿ ਉਹ ਪਾਰਟੀ ਤੋਂ ਖਫਾ ਹੋ ਜਾਂਦਾ ਹੈ? ਜ਼ਿਆਦਾਤਰ ਉਹ ਕਿਹੜੀ ਚੀਜ਼ ਹੁੰਦੀ ਹੈ, ਕਾਹਤੋਂ ਖਫਾ ਹੁੰਦਾ?
ਹੁਣ ਤੁਸੀਂ ਮੇਰੇ ਮੇਰੇ ਮੂੰਹੋਂ ਕਿਉਂ ਕਹਾਉਣਾ, ਬਟ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜਾ ਪੋਲੀਟੀਕਲ ਸਿਸਟਮ ਹੈ ਨਾ, ਲੋਕ ਅੱਜ ਕੱਲ੍ਹ ਮੈਂ ਦੇਖਦਾ ਵੀ ਅਹੁਦਿਆਂ ਦੀ ਭੁੱਖ ਬਹੁਤ ਰਹਿ ਗਈ ਹੈ, ਹੈ ਨਾ।
ਉਹ ਤੁਸੀਂ ਹੂੰ ਹੂੰ
ਪਤਾ ਨਹੀਂ ਸਾਡੀ ਫੈਮਿਲੀ ਸਾਡਾ ਅਸੀਂ ਤਾਂ ਹੀ ਲੈਕ ਕਰ ਜਾਂਦੇ ਹਾਂ ਵੀ ਅਸੀਂ ਇਨਸਾਨ ਚੁਣਦੇ ਹਾਂ, ਉਹਦਾ ਲੜ ਫੜਦੇ ਹਾਂ। ਕਦੇ ਪਾਰਟੀ ਦੇ ਵਿੱਚ ਜਾਂ ਆਪਦੇ ਲਾਲਚ ਨੂੰ ਲੈ ਕੇ ਸਾਡਾ ਪਰਿਵਾਰ ਕਦੇ ਨਹੀਂ ਚੱਲਿਆ। ਐਮ ਐਲ ਏ ਬਣੇ, ਮਿਨਿਸਟਰ, ਮਿਨਿਸਟਰੀਆਂ ਘਰੋਂ ਮੋੜੀਆਂ, ਅਤੇ ਅਸ ਮੈਨੂੰ ਵੀ ਕਹਿ ਲਓ ਵੀ ਗੁੜ੍ਹਤੀ 'ਚ ਉਹ ਚੀਜ਼ ਮਿਲੀ ਹੈ ਵੀ ਜਿਸ ਦੇ ਨਾਲ ਅਸੀਂ ਖੜ੍ਹੇ ਹਾਂ, ਸਾਨੂੰ ਪਾਰਟੀ ਉੱਤੇ ਹੈ, ਪਾਰਟੀ ਨਾਲੋਂ ਉਹ ਇਨਸਾਨ ਉੱਤੇ ਹੈ, ਅਤੇ ਜਿੱਥੇ ਖੜ੍ਹੇ ਹੈ ਅਹੁਦਾ ਮਿਲੇ ਨਾ ਮਿਲੇ। ਅਤੇ ਜੇ ਹੁਣ ਇੱਕ ਬੰਦਾ ਚਾਰ ਦੋ ਵਾਰ ਮਿਨਿਸਟਰ ਰਿਹਾ, ਐਮ ਐਲ ਏ ਰਿਹਾ ਕਿੰਨੀ ਵਾਰ, ਅਤੇ ਉਹ ਫਿਰ ਵੀ ਇੱਕ ਵਾਰ ਟਿਕਟ ਕੱਟੇ ਜਾਣ 'ਤੇ ਪਾਰਟੀ ਛੱਡ ਕੇ ਚਲੇ ਜਾਂਦਾ, ਤਾਂ ਮੇਰੇ ਕਹਿਣ ਦੀ ਕੋਈ ਗੱਲ ਹੀ ਨਹੀਂ। ਸਭ ਲੋਕ ਸਮਝਦਾਰ ਨੇ ਵੀ ਕਿਉਂ, ਕਿਸ ਚੀਜ਼ ਦੀ ਭੁੱਖ ਹੈ।
ਗੁਰਪ੍ਰਤਾਪ ਜੀ, ਤੁਸੀਂ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਦੇ ਕਰੀਬੀ ਕਾਫੀ ਜ਼ਿਆਦਾ ਹੋ ਤੇ ਇੱਕ ਹਲਕੇ ਦੇ ਮੰਤਰੀ ਹੈ ਜੋ ਉਹਨਾਂ ਨੇ ਕਾਫੀ ਉਹਨਾਂ ਖਿਲਾਫ ਬਿਆਨਬਾਜ਼ੀਆਂ ਕੀਤੀਆਂ, ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਤੇ ਫਿਰ ਉਹ ਮੁੜ ਕੇ ਦੁਬਾਰਾ ਤੋਂ ਸ਼ਾਮਲ ਹੋਏ ਨੇ ਕਾਂਗਰਸ ਪਾਰਟੀ। ਲੱਗਦਾ ਤੁਹਾਨੂੰ ਇੱਕ ਵਾਰ ਪਾਰਟੀ ਛੱਡ ਕੇ ਮੁੱਖ ਮੰਤਰੀ ਦੇ ਖਿਲਾਫ ਬੋਲ ਕੇ ਦੁਬਾਰਾ ਪਾਰਟੀ 'ਚ ਆਉਣਾ ਕਿੰਨਾ ਕੁ ਜਾਇਜ਼ ਲੱਗਦਾ?
ਦੇਖੋ, ਇਹ ਵੱਡੇ ਲੀਡਰਾਂ ਦੀ ਵੱਡੀ ਲੈਵਲ ਦੀ ਗੱਲ ਹੈ, ਇਹਦੇ 'ਚ ਮੈਂ ਕਮੈਂਟ ਕਰਦਾ ਚੰਗਾ ਨਹੀਂ ਲੱਗਦਾ। ਬਾਕੀ ਜਿੱਦਣ ਆਪਾਂ ਸਿੰਗਲਾ ਸਾਹਿਬ ਦੇ ਇਕੱਠ ਵੇਲੇ ਇਕੱਠੇ ਹੋਏ ਸੀ, ਉਦੋਂ ਵੀ ਇਹੀ ਸਵਾਲ ਤੁਸੀਂ ਚੰਨੀ ਸਾਹਿਬ ਨੂੰ ਪੁੱਛਿਆ ਸੀ ਅਤੇ ਮੈਂ ਪਿੱਛੇ ਉਹਨਾਂ ਦੇ ਨਾਲ ਖੜ੍ਹਾ ਸੀ। ਉਹਨਾਂ ਦੀ ਗੱਲ ਬੜੀ ਵਧੀਆ ਸੀ ਵੀ ਪਾਰਟੀ ਇੱਕ ਸਮੁੰਦਰ ਹੈ, ਉਰੇ ਹਰ ਕਿਸੇ ਨੇ ਆਉਣਾ, ਹਰ ਕਿਸੇ ਨੇ ਰਹਿਣਾ, ਆਪਦਾ ਕੰਮ ਕਰਨਾ। ਬਾਕੀ ਸਮਾਂ ਅਤੇ ਪਾਰਟੀ ਤੈਅ ਕਰੂਗੀ ਕੌਣ ਕਿੱਥੇ ਕੀ ਸਥਾਨ।
ਇੱਥੇ
ਹਲਕਾ ਖਰੜ 'ਚ ਕਰਪਸ਼ਨ ਕਿੰਨੀ ਕੁ ਜ਼ਿਆਦਾ ਹੈ ਜੀ?
ਕਰਪਸ਼ਨ ਤਾਂ ਜੀ ਮਤਲਬ ਕਹਿ ਲਓ ਵੀ ਜਦੋਂ ਸਾਡੇ ਕੋਲ ਲੋਕ ਗੱਲਾਂ ਕਰਦੇ ਨੇ ਵੀ ਚਰਮ ਸੀਮਾ 'ਤੇ ਪਹੁੰਚ ਚੁੱਕੀ ਹੈ, ਵੀ ਜਿਹੜਾ ਕੰਮ ਸੁਣਦੇ ਆ ਵੀ ਅੱਗੇ ਦਸ ਹਜ਼ਾਰ 'ਚ ਹੁੰਦਾ ਸੀ, ਹੁਣ ਪੰਜ ਗੁਣਾ ਰੇਟ ਹੋ ਚੁੱਕੇ।
ਤੁਸੀਂ ਆਪ ਕਦੇ ਸ਼ਿਕਾਰ ਹੋਏ ਹੋ ਇਸ ਤਰ੍ਹਾਂ ਦੇ ਵੀ?
ਨਹੀਂ, ਮੈਂ ਮੈਂ ਸ਼ਿਕਾਰ ਉਦੋਂ ਹੁੰਦਾ ਬੰਦਾ। ਦੇਖੋ, ਮੈਂ ਇੱਥੇ ਕਿਤੇ ਨਾ ਕਿਤੇ ਆਪਣੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਇੰਨਾ ਵੀ ਸਪਰੈਸ ਨਾ ਹੋ ਵੀ ਤੁਹਾਨੂੰ ਹਰ ਚੀਜ਼ 'ਚ ਇੰਨਾ ਕਰਪਸ਼ਨ ਝੇਲਣੀ ਪਵੇ। ਥੋੜ੍ਹਾ ਬਹੁਤ ਸਟੈਂਡ ਲਓ। ਅਸੀਂ ਬੈਠੇ ਹਾਂ, ਸਾਡੀ ਪਾਰਟੀ ਬੈਠੀ ਹੈ, ਕਿਤੇ ਕੋਈ ਧਰਨਾ ਲਾਉਣ ਦੀ ਗੱਲ ਹੈ, ਕਿਤੇ ਵੀ ਕਿਸੇ ਵੀ ਤਰ੍ਹਾਂ ਕੋਈ ਖੜ੍ਹਨ ਦੀ ਗੱਲ ਹੈ, ਅਸੀਂ ਦਿਨ ਪਰ ਰਾਤ ਹਾਜ਼ਰ ਹਾਂ।
ਅਤੇ ਸਾਤੋਂ ਤਾਂ ਨਹੀਂ ਅੱਜ ਤੱਕ ਕਿਸੇ ਨੇ ਮੰਗਿਆ। ਹਾਂ, ਇੱਕ ਵਾਰ ਇਹ ਜ਼ਰੂਰ ਹੋਇਆ ਸੀ, ਜਦੋਂ ਤੱਕ ਮੈਂ ਪਿਕਚਰ 'ਚ ਖੁਦ ਮੂਹਰੇ ਨਹੀਂ ਆਇਆ, ਕਿਸੇ ਵਾਇਆ ਵਾਇਆ ਬੰਦੇ ਤੋਂ ਕੋਈ ਕੰਮ ਸੀ ਕਰਾਇਆ, ਤਾਂ ਉਦੋਂ ਜ਼ਰੂਰ ਪੈਸੇ ਮੰਗੇ ਗਏ। ਤਾਂ ਪਰ ਠੀਕ ਹੈ ਵੀ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਪੋਲੀਟੀਕਲੀ ਅੱਜ ਕੋਈ ਬੰਦਾ ਬਾਹਰ ਹੈ, ਕੱਲ੍ਹ ਨੂੰ ਕਿਸੇ ਦੀ ਸਰਕਾਰ, ਅੱਜ ਕਿਸੇ ਦੀ ਸਰਕਾਰ, ਤਾਂ ਆਫਿਸਰ ਹਮੇਸ਼ਾ ਮੈਨੂੰ ਲੱਗਦਾ ਵੀ ਓਬਲਾਈਜ਼ ਕਰਦੇ ਨੇ, ਇੱਦਾਂ ਦੀ ਕੋਈ ਗੱਲ ਨਹੀਂ। ਬਟ ਸਰਕਾਰੀ ਜੇ ਆਪਾਂ ਵਾਈਡਰ ਵਿਊ ਦੇਖੀਏ ਤਾਂ ਬੁਰਾ ਹਾਲ।
ਮਾਈਨਿੰਗ ਵੀ ਪ- ਵੱਡੇ ਪੱਧਰ ਤੇ ਹੋ ਰਹੀ ਹੈ, ਖਾਸ ਕਰਕੇ ਹਲਕਾ ਖਰੜ ਦੀ ਗੱਲ ਕੀਤੀ ਜਾਵੇ, ਮਾਈਨਿੰਗ ਨੂੰ ਠੱਲ ਨਹੀਂ ਪਈ ਹੈ, ਪਹਿਲਾਂ ਨਾਲੋਂ ਜ਼ਿਆਦਾ ਹੋਈ ਹੈ। ਕੀ ਲੱਗਦਾ ਕਿਤੇ ਹਿੱਸੇਬੰਦੀ ਬੰਦੀ ਮਤਲਬ ਹੋ ਗਈ ਹੈ ਕਿ?
ਇਹ ਸਵਾਲ ਤਾਂ ਜੀ ਤੁਸੀਂ ਮੈਨੂੰ ਪੁੱਛਣ ਦੀ ਬਜਾਏ ਜਿਹੜੇ ਪਹਿਲਾਂ ਰੌਲੇ ਰੌਲਾ ਪਾਉਂਦੇ ਹੁੰਦੇ ਸੀ, ਹਰਜੋਤ ਬੈਂਸ, ਹੋਰ ਜਿੰਨੇ ਵੀ ਸਾਡੇ ਲੈਫਟ ਰਾਈਟ ਹਲਕਿਆਂ ਦੇ ਐਮ ਐਲ ਏ, ਦਿਨੇਸ਼ ਚੱਡਾ ਜੀ ਹੋ ਗਏ, ਹੋਰ ਹੋ ਗਏ, ਉਹਨਾਂ ਨੂੰ ਪੁੱਛੋ ਵੀ ਉਹ ਕਹਿੰਦੇ ਸੀ ਅਸੀਂ ਨਜਾਇਜ਼ ਮਾਈਨਿੰਗ ਬੰਦ ਕਰ ਦਾਂਗੇ, ਮਾਈਨਿੰਗ ਦੇ ਵਿੱਚੋਂ ਵੀਹ ਹਜ਼ਾਰ ਕਰੋੜ ਪਲੱਸ ਕੱਢ ਦਿਆਂਗੇ, ਅੱਡ ਰੈਵਨਿਊ ਜਨਰੇਟ ਕਰ ਦਾਂਗੇ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਸਰਕਾਰ ਹਰ ਫਰੰਟ 'ਤੇ ਫੇਲ ਹੈ, ਕਿਸੇ ਇੱਕ ਗੱਲ 'ਤੇ ਨਹੀਂ, ਹਰ ਵਾਅਦੇ 'ਤੇ ਫੇਲ ਹੈ।
ਪੰਚਾਇਤੀ ਚੋਣ।
Padiala ਸਾਹਿਬ, ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਇਹਨਾਂ ਦਿਨੀ ਕਾਫੀ ਜਿਹੜੀ ਆਪਸੀ ਖਿੱਚੋਤਾਣ ਚੱਲ ਰਹੀ ਹੈ। ਇੱਕ ਖੇਤਰੀ ਪਾਰਟੀ ਹੈ, ਮਜ਼ਬੂਤ ਪਾਰਟੀ ਰਹੀ ਹੈ। ਕੀ ਲੱਗਦਾ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦੀ ਹੈ, ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ ਜੀ ਇਸ ਦਾ?
ਦੇਖੋ, ਖੇਤਰੀ ਪਾਰਟੀ ਹੈ, ਹਮੇਸ਼ਾ ਇੱਕ ਆਪਾਂ ਕਹਿੰਦੇ ਹਾਂ ਵੀ ਇੱਕ ਲੈਵਲ ਤੋਂ ਥੱਲੇ ਜਾਣਾ ਘਾਤਕ ਹੈ, ਅਤੇ ਬਿਲਕੁਲ ਅਕਾਲੀ ਦਲ ਨੂੰ ਮੇਰੀਆਂ ਬੈਸਟ ਵਿਸ਼ਿਜ਼ ਨੇ ਵੀ ਹੋਰ ਮਜ਼ਬੂਤ ਹੋਣ ਅਤੇ ਮਜ਼ਬੂਤ ਰਵੇ ਸਾਡੀ ਖੇਤਰੀ ਪਾਰਟੀ। ਅਸੀਂ ਚਾਹੁੰਦੇ ਹਾਂ ਵੀ ਪਲੱਸ 'ਚ ਰਹਿਣ। ਅੱਜ ਬਹੁਤ ਨਿਘਾਰ ਆ ਗਿਆ, ਉਹਦੇ ਬਾਰੇ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਨੂੰ ਸੋਚਣ ਦੀ ਲੋੜ ਹੈ।
ਸੀਐਮ ਸਾਹਿਬ ਵੱਲੋਂ ਲਗਾਤਾਰ ਗਿਣਤੀ ਜਾਰੀ ਕੀਤੀ ਗਈ ਹੈ, ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਆਰੋਪ ਹੋਏ ਆ, ਵੱਖ-ਵੱਖ ਤਰ੍ਹਾਂ ਦੇ ਨੰਬਰ ਵੀ ਜਾਰੀ ਕੀਤੇ ਗਏ ਆ। ਗੱਲ ਕਰੀਏ ਤਹਿਸੀਲਾਂ ਦੀ, ਕਿਉਂਕਿ ਕਾਫੀ ਮੁੱਦਾ ਚੱਕ ਹੋਇਆ ਤਹਿਸੀਲਾਂ ਦਾ, ਹੁਣ ਵੀ ਸਵਾਲ ਕੀਤਾ ਹੈ, ਕੀ ਲੱਗਦਾ ਹੈ ਵੀ ਕਿੱਥੇ ਜਿਹੜੀ ਕਮਜ਼ੋਰ ਰਹੀ ਹੈ ਸਰਕਾਰ?
ਐਕਚੁਅਲ ਦੇ ਵਿੱਚ ਪਤਾ ਕੀ ਹੁੰਦਾ ਜੀ, ਜਦੋਂ ਤੁਸੀਂ ਗਰਾਊਂਡ ਤੋਂ ਵਰਕ ਨਹੀਂ ਕੀਤਾ ਤਾਂ ਤੁਹਾਨੂੰ ਸਟ੍ਰੇਟ ਅਵੇ ਤੁਸੀਂ ਐਮ ਐਲ ਏ ਬਣ ਗਏ ਫੋਰ ਐਗਜ਼ਾਮਪਲ, ਤੁਹਾਨੂੰ ਪਤਾ ਹੀ ਨਹੀਂ ਵੀ ਕਿਹੜਾ ਕੰਮ ਕਿਸ ਲੈਵਲ ਤੋਂ ਕਿਸ ਅਫਸਰ ਤੋਂ ਕਿਵੇਂ ਕਰਾਉਣਾ। ਅੱਧੇ ਤਾਂ ਬਾਨਵਿਆਂ ਦੇ ਵਿੱਚੋਂ ਫਿਫਟੀ ਪਰਸੈਂਟ ਲੋਕ ਤਾਂ ਉਹ ਨੇ ਜਿਹੜੇ ਮਤਲਬ ਕਦੇ ਸਰਪੰਚ, ਪੰਚ ਜਾਂ ਐਮ ਸੀ ਵੀ ਨਹੀਂ ਬਣੇ ਅਤੇ ਅੱਜ ਸਿੱਧਾ ਐਮ ਐਲ ਏ ਬਣ ਗਏ ਨੇ, ਅਤੇ ਉਹਨਾਂ ਨੂੰ ਆਪਦੀਆਂ ਲਿਮੀਟੇਸ਼ਨਸ ਆਪਦਾ, ਕਈ ਵਾਰ ਆਪਾਂ ਕਹਿੰਦੇ ਹਾਂ, ਸਾਰਿਆਂ ਨੇ ਸੁਣਿਆ ਵੀ ਪਾਵਰਸ ਵੀ ਸਿਰ ਚੜ੍ਹ ਕੇ ਬੋਲਦੀ ਹੈ। ਕਈ ਇੱਦਾਂ ਦੀ ਬਿਊਰੋਕਰੇਸੀ। ਦੇਖੋ, ਇੱਕ ਇਨਸਾਨ ਜਿਹੜਾ ਪੜ੍ਹ ਲਿਖ ਕੇ ਪੀ ਪੀ ਐਸ, ਕੋਈ ਆਈ ਪੀ ਐਸ, ਕੋਈ ਆਈ ਏ ਐਸ, ਐਕਚੁਅਲ 'ਚ ਉਹਨਾਂ ਦੇ ਮਾਈਂਡ, ਉਹਨਾਂ ਦੀ ਮਿਹਨਤ ਹੈ ਜੇ ਅੱਜ ਉਹ ਉਸ ਕੁਰਸੀਆਂ 'ਤੇ, ਚੇਅਰਸ 'ਤੇ ਬੈਠੇ ਨੇ। ਤਾਂ ਜੇ ਉਹਨਾਂ ਨਾਲ ਆਪਾਂ ਮਿਲ ਕੇ ਉਹਨਾਂ ਤੋਂ ਕੰਮ ਲੈਣਾ, ਤਾਂ ਆਪਾਂ ਨੂੰ ਉਹਨਾਂ ਦੇ ਨਾਲ ਰਲ ਮਿਲ ਕੇ ਕੰਮ ਲੈਣਾ ਪਊਗਾ।
ਅੱਗੇ ਸਰਪੰਚੀ ਦੀ ਜਿਹੜੀਆਂ ਚੋਣਾਂ ਆ ਰਹੀਆਂ ਹੈ ਜੀ, ਰੀੜ੍ਹ ਦੀ ਹੱਡੀ ਦੀ ਜਿਹੜੀ ਕਹਿ ਲਈਏ ਇਹ ਚੋਣ ਹੈ ਜੀ, ਕੀ ਕਹਿਣਾ ਚਾਹੋਗੇ ਕਾਂਗਰਸੀ ਵਰਕਰਾਂ ਨੂੰ ਜਾਂ ਕਿਵੇਂ ਦੀਆਂ ਤਿਆਰੀਆਂ ਇਸ ਨੂੰ ਲੈ ਕੇ ਕਾਂਗਰਸ ਦੀਆਂ ਜੀ?
ਦੇਖੋ, ਪਾਰਟੀ ਨੂੰ ਅਸੀਂ ਤਾਂ ਸਾਰੇ ਜਿੰਨੇ ਵੀ ਅਹੁਦੇਦਾਰ ਨੇ ਜਾਂ ਅੱਗੇ ਸਰਪੰਚ ਲੜਨ ਦੇ ਇੱਛੁਕ ਨੇ, ਸਭ ਨੂੰ ਬੈ ਬੈਸਟ ਵਿਸ਼ਿਜ਼ ਨੇ। ਤਕੜੇ ਹੋ ਕੇ ਇਲੈਕਸ਼ਨਾਂ ਲੜੋ। ਹਰ ਤੁਹਾਡੇ ਹਲਕਿਆਂ ਦੇ ਵਿੱਚ ਜਿੰਨੇ ਵੀ ਤੁਹਾਡੇ ਹਲਕਾ ਇੰਚਾਰਜ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਰੇ ਅਸੀਂ ਤੁਹਾਡੇ ਨਾਲ ਹਾਜ਼ਰ ਹੈ। ਅਤੇ ਮੈਨੂੰ ਤਾਂ ਮੇ ਜੇ ਮੈਂ ਆਪਦੀ ਗੱਲ ਕਰਾਂ, ਮੈਨੂੰ ਤਾਂ ਪੰਜਾਬ ਕਿਸਾਨ ਕਾਂਗਰਸ ਦਾ ਜਨਰਲ ਸਕੱਤਰ ਪੰਜਾਬ ਲਾਇਆ ਅਤੇ ਬਾਕੀ ਜਿੱਥੇ ਵੀ ਪਾਰਟੀ ਡਿਊਟੀ ਲਾਊਗੀ ਜੋ ਵੀ, ਬਾਕੀ ਮੈਂ ਖਰੜ ਹਲਕੇ ਦੀ ਗੱਲ ਕਰਾਂ, ਕੋਈ ਵੀ ਸਰਪੰਚ ਭਾਈ ਜਿਹੜਾ ਅੱਗੇ ਨੂੰ ਲੜਨਾ ਚਾਹੁੰਦਾ ਕੋਈ, ਅਸੀਂ ਦਿਨ ਪਰ ਰਾਤ ਹਰ ਤਰ੍ਹਾਂ ਦੇ ਨਾਲ ਉਸ ਬੰਦੇ ਦੇ ਨਾਲ ਖੜ੍ਹੇ ਹਾਂ।